ਕਿਸਾਨ ਵੀਰੋ ਝੋਨੇ ਨੂੰ ਲਗਾਤਾਰ ਅਤੇ ਜ਼ਿਆਦਾ ਪਾਣੀ ਲਾਉਣ ਨਾਲ ਝੋਨੇ ਦਾ ਨਸਾਰਾ ਲੇਟ ਹੋ ਜਾਂਦਾ ਇਹ ਗੱਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਚੰਗੀ ਤਰ੍ਹਾਂ ਸਪਸ਼ਟ ਹੋ ਜਾਵੇਗੀ ਇਸ ਖੇਤ ਦੇ ਵਿੱਚ ਪੂਸਾ 44 ਵੈਰਾਈਟੀ ਦਾ ਝੋਨਾ ਤਿੰਨ ਵੱਖੋ-ਵੱਖ ਤਰੀਕਿਆਂ ਨਾਲ ਚਾਰ ਅੱਡੋ-ਅੱਡ ਪਲਾਟਾਂ ਦੇ ਵਿੱਚ ਲਾਇਆ ਗਿਆ ਸੁੱਕਾ ਕਦੂ ਵਿਧੀ ਰਵਾਇਤੀ ਤਦੂ ਵਿਧੀ ਅਤੇ ਸਿੱਧੀ ਬਿਜਾਈ ਸਿੱਧੀ ਬਜਾਈ ਕੀਤੀ ਗਈ 18 ਮਈ ਨੂੰ ਸੁੱਕੇ ਅਤੇ ਰਬਾਤੀ ਕੱਦੂ ਲਈ ਪਣੀਰੀ ਵੀ ਪੀਜੀ ਗਈ 18 ਮਈ ਨੂੰ 18 ਜੂਨ ਨੂੰ ਸੁੱਕਾ ਅਤੇ ਰਬਾਤੀ ਕੱਦੂ ਕਰ ਦਿੱਤਾ ਗਿਆ ਟ੍ਰਾਂਸਪਲੈਂਟ ਹੁਣ ਦੇਖੋ ਸੁੱਕੇ ਕੱਦੂ ਵਾਲਾ ਝੋਨਾ 75 ਤੋਂ 80% ਅਨਸਾਰੇ ਦੇ ਨਾਲ ਚੱਲ ਰਿਹਾ ਪਹਿਲੇ ਨੰਬਰ ਤੇ ਇਹਨੂੰ ਤੀਜੇ ਪਹਿਲੇ ਕਿੰਨੇ ਦਿਨ ਲਗਾਤਾਰ ਪਾਣੀ ਦਿੱਤਾ ਗਿਆ ਉਸ ਤੋਂ ਬਾਅਦ 7ਵੇਂ 8ਵੇਂ 7ਵੇਂ 8ਵੇਂ ਪਾਣੀ ਦਿੰਦੇ ਰਹੇ ਆ ਤੇ ਆਹ ਪਲਾਟ ਜਿਹੜਾ ਇਸ ਵੇਲੇ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਤੁਹਾਡੀ ਸਕਰੀਨ ਤੇ ਆ ਦੋਹੇ ਚਾਂਜ ਵੰਡੇ ਹੋਏ ਇਸ ਪਲਾਟ 'ਚ ਕੀਤੀ ਗਈ ਹੈ ਝੋਨੇ ਦੀ ਸਿਧਧੀ ਵਜਾਈ 18 ਮਈ ਨੂੰ ਵੈਰਾਈਟੀ ਪੂਸਾ 44 ਹੁਣ ਇਹਦੇ ਵਿੱਚ ਫਰਕ ਇਹ ਹੈ ਕਿ ਆਹ ਪਲਾਟ ਜਿਹੜਾ ਇਸ ਵੇਲੇ ਤੁਹਾਡੀ ਸਕਰੀਨ ਤੇ ਹਨ 7ਵੇਂ 8ਵੇਂ 7ਵੇਂ 8ਵੇਂ ਪਾਣੀ ਦਿੰਦੇ ਰਹੇ ਆ ਤੇ ਜਿਹੜਾ ਦੂਜਾ ਪਲਾਟ ਇਸ ਵੇਲੇ ਤੁਹਾਡੀ ਸਕਰੀਨ ਤੇ ਆ ਰਿਹਾ ਇਹਨੂੰ ਲਗਾਤਾਰ ਰੁਟੀਨ ਦੇ ਵਿੱਚ ਤੀਜੇ ਚੌਥੇ ਚੌਥੇ ਪੰਜਵੇਂ ਪਾਣੀ ਦਿੱਤਾ ਗਿਆ ਫਰਕ ਦੇਖੋ ਇਹ ਪਲਾਟ ਜਿਹੜਾ ਇਸ ਵੇਲੇ ਤੁਹਾਡੀ ਸਕਰੀਨ ਤੇ 7ਵੇਂ 8ਵੇਂ 7ਵੇਂ 8ਵੇਂ ਦਿਨ ਪਾਣੀ ਵਾਲਾ ਇਹ 50% ਅਨਸਾਰੇ ਦੇ ਨਾਲ ਰਬਾਇਤੀ ਕੱਦੂ ਵਾਲੇ ਝੋਨੇ ਦੇ ਸਤੰਗ ਸੁੱਕੇ ਕੱਦੂ ਵਾਲੇ ਦੇ ਮੁਕਾਬਲੇ ਦੂਜੇ ਨੰਬਰ ਤੇ ਚੱਲਦਾ ਪਿਆ ਤੇ ਆਹ ਜਿਹਨੂੰ ਲਗਾਤਾਰ ਰੁਟੀਨ ਦੇ ਵਿੱਚ ਜਿਆਦਾ ਪਾਣੀ ਦਿੱਤਾ ਗਿਆ ਇਹ ਜਿਹੜਾ ਹੈਗਾ ਅਨਸਾਰੇ ਪੱਕੂ ਹੈ ਇਸ ਵੇਲੇ ਤੀਜੇ ਨੰਬਰ ਤੇ ਚੱਲਦਾ ਪਿਆ ਦੇਖੋ 7ਵੇਂ 8ਵੇਂ 7ਵੇਂ 8ਵੇਂ ਪਾਣੀ ਵਾਲਾ ਸਿੱਧੀ ਬਜਾਈ ਵਾਲਾ ਝੋਨਾ 50% ਅਨਸਾਰਾ ਕਰ ਚੁੱਕਿਆ ਤੇ ਇਹਦਾ ਅਨਸਾਰਾ ਹਜੇ ਸ਼ੁਰੂ ਹੀ ਹੋਇਆ ਜਾਨੀ ਕਿ ਜਿਹਨੂੰ ਲਗਾਤਾਰ ਤੇ ਜ਼ਿਆਦਾ ਪਾਣੀ ਦਿੱਤਾ ਗਿਆ 21 ਤਰੀਕੇ ਨਾਲ ਬੀਜਿਆ ਹੋਇਆ ਝੋਨਾ 21 ਤਰੀਕ ਨੂੰ ਬੀਜਿਆ ਹੋਇਆ ਝੋਨਾ ਉਹ ਅਨਸਾਰੇ ਪੱਖੋਂ ਤੀਜੇ ਨੰਬਰ ਤੇ ਚੱਲ ਰਿਹਾ ਤੇ ਇਹਦਾ ਮਤਲਬ ਹੈ ਕਿ ਇਹ ਲੇਟ ਨਿਸਤੇਗਾ ਲੇਟ ਵੱਧਿਆ ਜਾਏਗਾ ਤੇ ਨਤੀਜੇ ਵਜੋਂ ਇੱਥੇ ਕਣਕ ਦੀ ਬਜਾਈ ਵੀ ਲੇਟ ਹੋਵੇਗੀ ਤੇ ਨਾਲ ਦੀ ਨਾਲ ਮੌਇਸਚਰ ਵਾਲਾ ਮਸਲਾ ਵੀ ਇਸ ਝੋਨੇ ਦੇ ਨਾਲ ਖੜਾ ਹੋਵੇਗਾ ਜਦੋਂ ਇਹਨੂੰ ਤੁਸੀਂ ਮੰਡੀ 'ਚ ਵੇਚਣ ਵਾਸਤੇ ਲੈ ਕੇ ਜਾਓਗੇ। ਤੋਂ ਸੋਇ ਇੱਕ ਤੋਂ ਇੱਕ ਗੱਲ ਸਮਝਣ ਵਾਲੀ ਹੈ ਕਿ ਭਾਈ ਲੀਕ ਪਿੱਟਣੀ ਹੁਣ ਸਾਨੂੰ ਬੰਦ ਕਰ ਦੇਣੀ ਚਾਹੀਦੀ ਆ। ਬਾਈ ਸੁਖਰਾਸ ਸਿੰਘ ਪੁੱਲਰ ਪਿੰਡ ਕਣੀਏ ਵਾਲਾ ਜ਼ਿਲ੍ਹਾ ਫਰੀਦਕੋਟ ਨੇ ਆਪਣੇ ਖੇਤ ਦੇ ਵਿੱਚ ਤੁਹਾਡੇ ਲਈ ਇਹ ਐਕਸਪੈਰੀਮੈਂਟ ਕਰਕੇ ਸਿੱਧ ਕਰ ਦਿੱਤਾ ਡਾਕਟਰ ਦਲੇਰ ਸਿੰਘ ਦੀ ਅਗਵਾਈ 'ਚ ਕਿ ਲਗਾਤਾਰ ਤੇ ਜ਼ਿਆਦਾ ਪਾਣੀ ਲਾਉਣ ਨਾਲ ਖੋਨੇ ਦਾ ਨਸਾਰਾ ਲੇਟ ਹੁੰਦਾ ਆ ਦੇਖੋ ਸੁੱਕੇ ਕੱਦੂ ਵਾਲਾ ਪਲਾਟ ਤੁਹਾਡੇ ਸਾਹਮਣੇ ਆ 75 80% ਅਨਸਾਰੇ ਨਾਲ ਤੇਰੇ ਸਾਹਮਣੇ ਰਵਾਇਤੀ ਕੱਦੂ ਵਾਲਾ ਇਹ ਦੂਜੇ ਨੰਬਰ ਤੇ ਚੱਲਦਾ ਪਿਆ 50% ਅਨਸਾਰੇ ਨਾਲ ਅ ਸਿੱਧੀ ਬਜਾਈ ਵਾਲੇ ਦੇ ਸੰਗ ਜਿਹਨੂੰ 7ਵੇਂ 8ਵੇਂ 7ਵੇਂ 8ਵੇਂ ਪਾਣੀ ਲੱਗਦਾ ਰਿਹਾ ਸੋ ਫਰਕ ਪ੍ਰੈਕਟੀਕਲ ਰੂਪ ਚ ਤੁਹਾਡੇ ਸਾਹਮਣੇ ਸਪਸ਼ਟ ਦਿਖਾ ਦਿੱਤਾ ਹੁਣ ਫੈਸਲਾ ਤੁਸੀਂ ਕਰਨਾ ਕਿ ਤੁਸੀਂ ਅੱਗੇ ਤੋਂ ਕਿਹੜੇ ਰਾਹ ਚੱਲਣਾ ਹੈ ਲਗਾਤਾਰ ਤੇ ਜ਼ਿਆਦਾ ਪਾਣੀ ਲਾਉਂਦੇ ਹੋਏ ਪਾਣੀ ਬਰਬਾਦ ਕਰਨਾ ਆਪਣੀ ਫਸਲ ਦਾ ਨੁਕਸਾਨ ਕਰਨਾ ਕਿ ਆਪਣੀ ਫਸਲ ਨੂੰ ਇਸ ਢੰਗ ਨਾਲ ਪਾਲਦੇ ਹੋਏ ਇਸ ਤਕਨੀਕ ਨਾਲ ਪਾਲਦੇ ਹੋਏ ਸੋਹਣੇ ਤਰੀਕੇ ਸਿਰੇ ਚੜਾਉਣਾ ਗੱਲ ਕਰਦੇ ਆਂ ਬਾਈ ਸੁਖਰਾਜ ਭੁੱਲਰ ਨਾਲ ਸੁਖਰਾਜ ਭੁੱਲਰ ਪਿੰਡ ਕਣੀਏ ਵਾਲਾ ਜ਼ਿਲ੍ਹਾ ਫਰੀਦਕੋਟ ਉਹਨਾਂ ਨੇ ਆਪਣੇ ਖੇਤ ਚੋਂ ਤੁਹਾਡੇ ਲਈ ਇਹ ਤਜਰਬਾ ਕਰਕੇ ਸਾਰਾ ਕੋਚ ਤੁਹਾਡੇ ਸਾਹਮਣੇ ਰੱਖ ਦਿੱਤਾ ਤੇ ਹੁਣ ਮਰਜ਼ੀ ਤੁਹਾਡੀ ਕਿ ਤੁਸੀਂ ਕੀ ਕਰਨਾ ਸਤਿ ਸ੍ਰੀ ਅਕਾਲ ਬਾਈ ਜੀ ਸਤਿ ਸ੍ਰੀ ਅਕਾਲ ਬਾਈ ਜੀ ਸੋ ਬਾਈ ਜੀ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਪਿੰਡ ਕਣਿਏ ਵਾਲਾ ਜ਼ਿਲ੍ਹਾ ਫਰੀਦਕੋਟ ਵਿਖੇ ਰਹਿੰਦੇ ਆਂ ਹਾਂਜੀ ਤੁਹਾਡੇ ਦਿਮਾਗ 'ਚ ਇਹ ਗੱਲ ਕਿਦਾਂ ਆਈ ਕਿ ਭਾਈ ਆਪਾਂ ਤਿੰਨ ਤਰੀਕਿਆਂ ਦੇ ਨਾਲ ਝੋਨਾ ਲਾ ਕੇ ਉਹਦਾ ਫਰਕ ਵੇਖਣਾ ਆਪਾਂ ਬਾਈ 2019 ਤੋਂ ਡਾਕਟਰ ਦਲੇਰ ਸਿੰਘ ਜੀ ਨਾਲ ਜੁੜੇ ਸੀਗੇ ਉਹਨਾਂ ਨੇ ਸਾਨੂੰ ਇਸ ਚੀਜ਼ ਬਾਰੇ ਸੁੱਕੇ ਕੱਦੂ ਬਾਰੇ ਅਵੇਰਨੈਸ ਕੀਤੀ ਸੀ ਪਹਿਲਾਂ ਤੋਂ ਜੀ ਤੇ ਨਾਲ ਜਿਹੜਾ ਆਪਾਂ ਸਿੱਧੀ ਬਜਾਈ ਕੀਤੀ ਹੈ ਡੀਐਸਆਰ ਵਿਧੀ ਨਾਲ ਜੀ ਉਹਦੇ ਤੇ ਫਿਰ ਇਸ ਵਾਰ ਸੋਚਿਆ ਇਤਜ਼ਾਰਬਾ ਕਰਕੇ ਦੇਖੀਏ ਪਾਣੀ ਘੱਟ ਲਾ ਕੇ ਤੇ ਵੱਧ ਲਾ ਕੇ ਦੋ ਪਲਾਟਾਂ ਜਿਵੇਂ ਤੁਸੀਂ ਦੇਖਿਆ ਹੁਣ ਆਪਣੇ ਉਹਦਾ ਫਰਕ ਵੀ ਤੁਸੀਂ ਦੇਖਿਆ ਹੁਣ ਬਹੁਤ ਵਧੀਆ ਰਿਜ਼ਲਟ ਆ ਜੀ ਤਾਂ ਹੁਣ ਮੈਂ ਤੁਹਾਡੇ ਖੇਤ ਦਾ ਦੌਰਾ ਕੀਤਾ ਮੈਂ ਇਥੇ ਤਿੰਨ ਤਰ੍ਹਾਂ ਨਾਲ ਲੱਗਿਆ ਹੋਇਆ ਝੋਨਾ ਹਾਂਜੀ ਵੇਖਿਆ ਇੱਕ ਸੁੱਕਾ ਕੱਦੂ ਵਿਧੀ ਨਾਲ ਹਾਂਜੀ ਇੱਕ ਨਾਰਮਲ ਕੱਦੂ ਵਿਧੀ ਨਾਲ ਹਾਂਜੀ ਤੇ ਤੀਸਰਾ ਹੈਗਾ ਸਿੱਧੀ ਬਜਾਈ ਵਾਲੇ ਤਰੀਕੇ ਨਾਲ ਹਾਂਜੀ ਤਿੰਨਾਂ ਦੇ ਵਿੱਚੋਂ ਜਿਹੜੇ ਸਿੱਧੀ ਬਜਾਈ ਵਾਲੇ ਤਰੀਕੇ ਦੇ ਨਾਲ ਆਪਾਂ ਝੋਨਾ ਲਾਇਆ ਹਾਂਜੀ ਉਹਦੇ ਵਿੱਚ ਇੱਕ ਫਰਕ ਹੋਰ ਪਾਇਆ ਆਪਾਂ ਹਾਂਜੀ ਵੀ ਇੱਕ ਪਲਾਟ ਦੇ ਵਿੱਚ ਆਪਾਂ ਪਾਣੀ ਸੁਕਾਸਕਾ ਕੇ ਲਾਇਆ ਸੱਤਵੇਂ ਅੱਠਵੇਂ ਸੱਤਵੇਂ ਅੱਠਵੇਂ ਹਾਂਜੀ ਹਾਂਜੀ ਤੇ ਦੂਸਰੇ ਪਲਾਟ ਦੇ ਵਿੱਚ ਆਪਾਂ ਪਾਣੀ ਖੜਾ ਰੈਗੂਲਰ ਰੱਖਿਆ ਜਿਵੇਂ ਨਾਰਮਲ ਲਾਉਨੇ ਆ ਹਾਂਜੀ ਹਾਂਜੀ ਠੀਕ ਹੈ ਤਾਂ ਇਹਦੇ ਇਹਦੇ ਪਿੱਛੇ ਵਜ੍ਹਾ ਕੀ ਸੀ ਤੇ ਇਹਦਾ ਰਿਜ਼ਲਟ ਕੀ ਨਿਕਲਿਆ ਇਹਦਾ ਰਿਜ਼ਲਟ ਤਾਂ ਤੁਸੀਂ ਦੇਖ ਲਿਆ ਬਈ ਤੇ ਵਜ੍ਹਾ ਹੈਗੀ ਸੀ ਤਯਾਰਬਾ ਕਰਨਾ ਇੱਕ ਜੀ ਕੋਈ ਡਾਕਟਰ ਦਲੇਰ ਸਿੰਘ ਜੀ ਨੇ ਦੱਸਿਆ ਵੀ ਪਾਣੀ ਘੱਟ ਲਾਓ ਤੁਸੀਂ ਹੂੰ ਤੇ ਜਿਹੜਾ ਆਪਾਂ ਹੁਣ ਦੇਖਦੇ ਆਂ ਲੋਕ ਜ਼ਿਆਦਾ ਪਾਣੀ ਖੜਾ ਰੱਖਦੇ ਆ ਅਸੀਂ ਵੀ ਰੱਖਦੇ ਰਹੇ ਪਹਿਲਾਂ ਜੀ ਕਿਉਂਕਿ ਉਦੋਂ ਇਹਨਾਂ ਪਤਾ ਨਹੀਂ ਸੀਗਾ ਜਿਵੇਂ ਕਹਿੰਦੇ ਸੀਗੇ ਲੋਕ ਵੀ ਪਾਣੀ ਆਸ-ਪਾਸੇ ਦੇਖ ਕੇ ਪਾਣੀ ਖੜਾ ਰੱਖਣਾ ਵਿੱਚ ਜੀ ਜੀ ਵੀ ਝੋਨਾ ਪਾਣੀ ਜਾਨਵਰ ਹੈ ਮੱਛੀ ਵਰਗਾ ਕਹਿ ਦਿੰਦੇ ਸੀਗੇ ਤੇ ਉਸ ਵੀ ਦੀ ਨਾਲ ਪਹਿਲਾਂ ਚਲਦੇ ਰਹੇ ਤਾਂ ਇੱਥੋਂ ਕਿੱਦਾਂ ਵੱਡਾ ਇੱਕ ਫਰਕ ਇੱਕ ਭਲੇਖਾ ਦੂਰ ਹੋ ਗਿਆ ਇਸ ਤਿਆਰਬੇ ਦੇ ਨਾਲ ਹਾਂਜੀ ਵੀ ਜਦੋਂ ਆਪਾਂ ਇੱਕ ਹੀ ਤਰੀਕੇ ਨਾਲ ਇੱਕ ਹੀ ਤਰੀਕ ਨੂੰ ਇੱਕ ਹੀ ਵੈਰਾਈਟੀ ਦਾ ਜਿਹੜਾ ਝੋਨਾ ਬੀਜਿਆ ਹੋਇਆ ਹਾਂਜੀ ਹਾਂਜੀ ਉਹਨੂੰ ਆਪਾਂ ਇੱਕ ਪਲਾਟ ਨੂੰ 7ਵੇਂ 8ਵੇਂ ਦਿਨ ਪਾਣੀ ਲਾ ਰਹੇ ਹਾਂ ਇੱਕ ਨੂੰ ਤੀਜੇ ਦਿਨ ਪਾਣੀ ਲਾ ਰਹੇ ਆ ਹਾਂਜੀ ਤਾਂ ਜਿਹੜਾ ਪਹਿਲਾ ਪਲੋਟ ਆ ਉਹ ਨਸਾਰਾ ਜਿਹੜਾ ਹੈਗਾ ਉਹਦਾ 50% ਵਾਂਗੂ ਹੋ ਗਿਆ ਹਾਂਜੀ ਤੇ ਜਿਹੜਾ ਦੂਜਾ ਪਲੋਟ ਆ ਜਿਹਨੂੰ ਲਗਾਤਾਰ ਪਾਣੀ ਲੱਗ ਰਿਹਾ ਹਾਂਜੀ ਉਹਦਾ ਨਸਾਰਾ ਹਜੇ ਸ਼ੁਰੂ ਹੋਇਆ ਸ਼ੁਰੂ ਹੋਇਆ ਜੀ ਤਾਂ ਮਤਲਬ ਕਿ ਜਦੋਂ ਅਸੀਂ ਲਗਾਤਾਰ ਪਾਣੀ ਲਗਦੇ ਆ ਹਾਂਜੀ ਤਾਂ ਉਹਦੇ ਨਾਲ ਝੋਨਾ ਸਾਡਾ ਲੇਟ ਹੁੰਦਾ ਲੇਟ ਹੁੰਦਾ ਜੀ ਤੇ ਝੋਨਾ ਲੇਟ ਹੋਊਗਾ ਤਾਂ ਕਣਕ ਵੀ ਲੇਟ ਹੋਊਗੀ ਵੀ ਲੇਟ ਹੋਊਗੀ ਠੀਕ ਹੈ ਤਾਂ ਇਹਦੇ ਵਿੱਚ ਬਾਜੀ ਕਿਹੜਾ ਮਾਰ ਗਿਆ ਝੋਨਾ ਤਿੰਨਾਂ ਤਰੀਕਿਆਂ ਵਾਲੇ ਚੋਂ ਆਪਣੇ ਜੇ ਤਿੰਨਾਂ ਦਾ ਰਿਜ਼ਲਟ ਦੇਖੀਏ ਚਾਰ ਬਣ ਗਿਆ ਆਪਣੇ ਮਨ ਨੂੰ ਹਾਂਜੀ ਚਾਰਾਂ ਦਾ ਜੇ ਰਿਜ਼ਲਟ ਵੇਖੀਏ ਚਾਰਾਂ ਚੋਂ ਮੈਨੂੰ ਸੁੱਕੇ ਕੱਦੂ ਵਾਲਾ ਸਭ ਤੋਂ ਬੈਸਟ ਲੱਗਦਾ ਜੀ ਇੱਕ ਤਾਂ ਇਹ ਹਰ ਇੱਕ ਬੰਦੇ ਦੇ ਵਸ ਦੀ ਖੇਡ ਹੈ ਜੀ ਕਿਉਂਕਿ ਕਈ ਬੰਦੇ ਆ ਜਿਹੜੇ ਬੀਐਸਆਰ ਚ ਕਾਮਯਾਬ ਨਹੀਂ ਹੋ ਸਕੀ ਸਿੱਧੀ ਬਿਜਾਈ ਸਹੀ ਹੈ ਮੈਨੂੰ ਸਭ ਤੋਂ ਬੈਸਟ ਲੱਗਦਾ ਸੁੱਕਾ ਕੱਦੂ ਹਾਂਜੀ ਜੀ ਇਹ ਚੀਜ਼ ਹੈ ਤਾਂ ਸੁੱਕੇ ਕਦੂ ਵਾਲੇ ਦਾ ਅਨਸਾਰਾ ਹਾਂਜੀ ਪਹਿਲੇ ਨੰਬਰ ਤੇ ਚੱਲ ਰਿਹਾ ਪਹਿਲੇ ਤੇ ਹੀ ਪਹਿਲੇ ਠੀਕ ਹੈ ਜਿਹੜਾ ਆਪਣਾ ਸਿੱਧੀ ਬਜਾਈ ਵਾਲਾ ਸੁਕਾ ਸੁਕਾ ਕੇ ਪਾਣੀ ਲਾ ਕੇ ਪਾਲਿਆ ਗਿਆ ਪਲੋਟ ਆ ਹਾਂਜੀ ਉਹਦਾ ਤੇ ਨਾਰਮਲ ਕਦੂ ਵਾਲੇ ਦਾ ਅਨਸਾਰਾ ਦੂਜੇ ਨੰਬਰ ਤੇ ਚੱਲ ਰਿਹਾ ਹਾਂਜੀ ਉਹ ਬਰਾਬਰ ਚੱਲ ਰਹੇ ਆ ਬਰਾਬਰ ਚੱਲ ਰਹੇ ਤੇ ਜਿਹੜੇ ਸਿੱਧੀ ਬਜਾਈ ਵਾਲਿਆਂ ਨੂੰ ਲਗਾਤਾਰ ਪਾਣੀ ਰੱਖਿਆ ਗਿਆ ਉਹ ਲੇਟ ਉਹ ਤੀਜੇ ਨੰਬਰ ਤੇ ਚੱਲ ਰਿਹਾ ਤੀਜੇ ਤੇ ਚੱਲ ਰਿਹਾ ਤਾਂ ਇਹਦਾ ਮਤਲਬ ਹੈ ਕਿ ਹੁਣ ਤੱਕ ਜਿਹੜਾ ਨਾਰਮਲ ਕੱਦੂ ਵਿਧੀ ਵਾਲਾ ਝੋਨਾ ਚੱਲਦਾ ਆ ਰਿਹਾ ਸੀ ਹਾਂਜੀ ਤੇ ਨਾਰਮਲ ਸਿੱਧੀ ਬਿਜਾਈ ਵਾਲਾ ਝੋਨਾ ਚੱਲਦਾ ਆ ਰਿਹਾ ਸੀ ਹਾਂਜੀ ਉਹਦੇ ਲੇਟ ਅਨਸਾਰੇ ਅਤੇ ਲੇਟ ਵढਾਈ ਪਿੱਛੇ ਹਾਂਜੀ ਸਭ ਤੋਂ ਵੱਡਾ ਕਾਰਨ ਨਿਕਲ ਕੇ ਕੀ ਆਇਆ ਲਗਾਤਾਰ ਪਾਣੀ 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 ਦੀ ਬਰਬਾਦੀ ਕਹਿ ਲਈ ਪਾਣੀ ਦੀ ਬਰਬਾਦੀ ਤੇ ਲਗਾਤਾਰ ਪਾਣੀ ਨਾਲੇ ਤਾਂ ਅਸੀਂ ਪਾਣੀ ਬਰਬਾਦ ਕੀਤਾ ਹਾਂਜੀ ਨਾਲੇ ਆਪਣਾ ਜਿਹੜਾ ਹੈਗਾ ਫਸਲ ਲੇਟ ਵਧਣੀ ਲੇਟ ਉਹਦੇ ਕਰਕੇ ਹੋਈ ਤੇ ਅੱਗੇ ਜਾ ਕੇ ਉਹਦੇ ਕਰਕੇ ਕਣਕ ਲੇਟ ਹੋ ਗਈ ਨਾਲੇ ਅਸੀਂ ਝੋਨੇ 'ਚ ਘਾਟਾ ਖਾਦਾ ਨਾਲੇ ਕਣਕ ਨਾਲੇ ਕਣਕ 'ਚ ਘਾਟਾ ਖਾਦਾ ਤੇ ਜਿਹੜਾ ਪਾਣੀ ਐ ਉਹਦੀ ਤਾਂ ਕੀਮਤ ਹੀ ਕੋਈ ਨਹੀਂ ਜਿਹੜਾ ਉਹਦਾ ਘਾਟਾ ਉਹਦਾ ਤਾਂ ਤੁਸੀਂ ਮੋਲ ਹੀ ਨਹੀਂ ਤਾਰ ਸਕਦੇ ਹਾਂਜੀ ਸੋ ਭਾਈ ਜੀ ਹੁਣ ਗੱਲ ਆ ਜਾਂਦੀ ਐ ਕਿ ਤੁਸੀਂ ਇਹ ਐਕਸਪੈਰੀਮੈਂਟ ਆਪਦੇ ਖੇਤ 'ਚ ਕੀਤਾ ਕੀਤਾ ਜੀ ਠੀਕ ਐ ਇਹਦਾ ਡਿਫਰੈਂਸ ਇਹਦਾ ਫਰਕ ਮਤਲਬ ਵਿਜੀਬਲੀ ਸਾਡੇ ਸਾਹਮਣੇ ਐ ਹਾਂਜੀ ਅੰਨੇ ਨੂੰ ਵੀ ਦੇਖਦਾ ਪਿਆ ਅੰਨੇ ਨੂੰ ਵੀ ਵੀ ਸੁੱਕੇ ਕੱਦੂ ਵਾਲਾ ਜਿਹੜਾ ਝੋਨਾ ਉਹ ਪਹਿਲੇ ਨੰਬਰ ਤੇ ਚੱਲਦਾ ਪਿਆ ਨਸਾਰੇ ਪੱਕੋ ਤੇ ਪਹਿਲੇ ਪਹਿਲੇ ਨੰਬਰ ਤੇ ਚੱਲਦਾ ਪਿਆ ਨਸਾਰੇ ਪੱਕੋ ਤਾਂ ਇਹਦਾ ਮਤਲਬ ਸਭ ਤੋਂ ਪਹਿਲਾਂ ਇਹੀ ਵੱਢਿਆ ਜਾਊਗਾ ਇਹੀ ਵੱਢਿਆ ਜਾਊਗਾ ਦੂਜੇ ਨੰਬਰ ਤੇ ਗਿੱਲੇ ਕੱਦੂ ਵਾਲਾ ਤੇ ਉਹ ਸੁਕਾ ਸੁਕਾ ਕੇ ਸਿੱਧੀ ਬਿਜਾਈ ਵਾਲਾ ਹਾਂਜੀ ਤੇ ਤੀਜੇ ਨੰਬਰ ਤੇ ਸਭ ਤੋਂ ਲੇਟ ਜਾਵੜਿਆ ਸਿੱਧੀ ਬਿਜਾਈ ਵਾਲਾ ਲਗਾਤਾਰ ਪਾਣੀ ਵਾਲਾ ਲਗਾਤਾਰ ਪਾਣੀ ਵਾਲਾ ਤਾਂ ਹੁਣ ਆਪਾਂ ਸੁੱਕੇ ਕੱਦੂ ਤੇ ਆ ਗਏ ਹਾਂਜੀ ਜਿਹੜਾ ਸੁੱਕਾ ਕੱਦੂ ਵਾਲਾ ਝੋਨਾ ਉਹਨੂੰ ਪਾਣੀ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਰਿਹਾ ਤੁਹਾਡਾ ਸੁੱਕੇ ਕੱਦੂ ਵਾਲਾ ਹੀ ਆਪਾਂ ਬਈ ਪਾਣੀ ਛੱੜਦਾ ਸੀ ਪਹਿਲਾਂ ਸੁਹਾਗਾ ਮਾਰ ਕੇ ਵਾਣ ਬਣਾ ਕੇ ਜੀ ਤੇ ਉਹਨੂੰ ਜਦੋਂ ਪਾਣੀ ਛੱੜਦਾ ਦੂਸਰੇ ਦਿਨ ਉਹ ਚ ਝੋਨਾ ਲਾਤਾ ਝੋਨਾ ਲਾਤਾ ਉਹਦੇ ਚ ਮੈਂ ਤਿੰਨ ਦਿਨ ਪਾਣੀ ਖੜਾ ਰੱਖਿਆ ਜੀ ਉਦੋਂ ਬਾਅਦ ਠੀਕ ਆ ਉਦੋਂ ਬਾਅਦ ਪਾਣੀ ਜੀਰ ਗਿਆ ਫੇਰ ਮੰਨ ਲਓ ਚ ਤਿੰਨਾਂ ਦਿਨਾਂ ਚ ਇੱਕ ਤਾਂ ਪਹਿਲਾਂ ਪਾਣੀ ਲਾਇਆ ਇੱਕ ਫੇਰ ਲਾਇਆ ਜੀ ਉਹਦੇ ਨਾਲ ਅਸੀਂ ਜਿਹੜੀ ਨਦੀਨ ਨਾਸ਼ਕ ਪਾਉਨੇ ਆ ਉਹ ਪੈ ਗਈ ਉਹ ਆਪ ਦਾ ਅਸਰ ਕਰ ਗਈ ਜੀ ਤਿੰਨ ਚਾਰ ਦਿਨ ਪਾਣੀ ਦਾ ਖੜਾ ਰਿਹਾ ਉਸ ਤੋਂ ਬਾਅਦ ਪੰਜਵੇਂ ਦਿਨ ਪਾਣੀ ਲਾਇਆ ਫਿਰ ਮੈਂ ਫਿਰ ਜੋ ਝੋਨਾ ਥੋੜਾ ਜਿਹਾ ਸ਼ਾਂ ਕਰਨ ਲੱਗ ਗਿਆ ਫਿਰ ਮੈਂ ਉਹਦਾ ਜਿਹੜਾ ਵੱਖ ਵਾ ਵਧਾਉਂਦਾ ਗਿਆ ਵਧਾਉਂਦਾ ਤੇ ਹੁਣ 91 ਦਿਨ ਤੇ ਪਾਣੀ ਲੱਗਦਾ ਪਿਆ ਇਹਨੂੰ ਹੁਣ ਜੇ ਤਾਂ ਮੱਲੋ ਨਾਰਮਲ ਟੈਂਪਰੇਚਰ ਰਹਿੰਦਾ ਜਿਵੇਂ ਕਣੀਆਂ ਨਾ ਪੈਣ ਮੀਂਹ ਨਾ ਪਵੇ ਫਿਰ ਮੈਂ 7 ਦਿਨ ਵੀ ਹੋ ਜਾਂਦੇ ਆ 8 ਵੀ ਹੋ ਜਾਂਦੇ ਆ ਜੀ ਜਿਵੇਂ ਲਾਈਟ ਆਉਂਦੀ ਆ ਉਸ ਤਰੀਕੇ ਨਾਲ ਕਈ ਵਾਰ 1 2 ਦਿਨ ਇੱਧਰ ਉੱਧਰ ਹੋ ਜਾਂਦਾ ਜੀ ਤਕਰੀਬਨ ਤੇ ਜੇ ਠੰਡਾ ਹੋ ਜਾਏ ਮੌਸਮ ਫਿਰ ਨਹੀਂ ਲਾਉਂਦੇ ਫਿਰ 10 ਦਿਨ ਤੇ ਵੀ ਜਾਉਂਦੇ 10 12 ਦਿਨ ਵੀ ਲੱਗ ਜਾਂਦੇ 10 12 ਦਿਨ ਵੀ ਲੱਗ ਜਾਂਦੇ ਤਾਂ ਹੁਣ ਸੁੱਕੇ ਕਦੋਂ ਨੂੰ ਲੈ ਕੇ ਸਭ ਤੋਂ ਵੱਡਾ ਸਵਾਲ ਜਿਹੜਾ ਹਾਂਜੀ ਵੀ ਤੁਹਾਡੀ ਜ਼ਮੀਨ ਦੀ ਤਸਵੀਰ ਕਿ ਹੋ ਜੀ ਹੈ ਜ਼ਮੀਨ ਕਿ ਹੋ ਜੀ ਹੈ ਤੁਹਾਡੀ ਆਪਣੀ ਜ਼ਮੀਨ ਵਧੀਆ ਜੀ ਕੱਸੀ ਦਾ ਪਾਣੀ ਲੱਗਦਾ ਇੱਥੇ ਜੀ ਤਕਰੀਬਨ ਸਾਡੇ ਏਰੀਏ 'ਚ ਮੰਨ ਲਓ ਜਾਂ ਪਿੰਡ ਦਾ ਕਹਿ ਲਓ ਏਰੀਆ ਜਿਹੜਾ ਚੰਗੀ ਜ਼ਮੀਨ ਚ ਆ ਜਾਂਦੀ ਡਾਕਰ ਜ਼ਮੀਨ ਡਾਕਰ ਜ਼ਮੀਨ ਸੋ ਜਦੋਂ ਤੁਸੀਂ ਇਹਦਾ ਸੁੱਕਾ ਕद्दू ਕੀਤਾ ਹਾਂਜੀ ਉਹ ਥੋੜਾ ਜਿਹਾ ਤਰੀਕਾ ਦੱਸ ਦਿਓ ਵੇਖੋ ਜੀ ਜਿਹੜੀਆਂ ਪਹਾੜੀਆਂ ਜ਼ਮੀਨਾਂ ਉਹਦੇ 'ਚ ਸੁੱਕਾ ਕद्दू ਹੱਦ ਤੋਂ ਵੱਧ ਕਾਮਯਾਬ ਆ ਹਾਂਜੀ ਹਾਂਜੀ ਤਾਂ ਉਹਦਾ ਤਰੀਕਾ ਦੱਸ ਦਿਓ ਵੀ ਜ਼ਮੀਨ ਸੁੱਕੇ ਕद्दू ਵਾਲੀ ਕਿਵੇਂ ਤਿਆਰ ਕੀਤੀ ਸੀ ਆਪਾਂ ਬਈ ਪਹਿਲਾਂ ਲੇਜ਼ਰ ਲੈਵਲ 'ਤੇ ਹਰ ਸਾਲ ਲੋਡਨੀ ਆਪਾਂ ਨੂੰ ਕਰਾਉਂਦੀ ਜੀ ਤੀਜੇ ਚੌਥੇ ਸਾਲ ਕਰਾ ਲਓ ਜੀ ਜਿਹੜਾ ਸੁਹਾਗਾ ਮਾਰਦੇ ਆਪਾਂ ਕੱਦੂ ਕਰਦੇ ਆ ਉਹਦੇ ਨਾਲ ਵਨ ਜਿਆਦਾ ਉੱਚਾ ਨਹੀਂ ਹੁੰਦਾ ਜੀ ਪਹਿਲਾਂ ਆਪਾਂ ਇਹਨੂੰ ਵਾਹ ਕੇ ਛੜਤਾ ਸੀ ਵਨ ਨੂੰ ਸੁੱਕਾ ਵਾਹ ਕੇ ਛੜਤਾ ਛੜਤਾ ਧੁੱਪਾਂ ਲੱਗਣ ਧੁੱਪਾਂ ਲੱਗੀਆਂ ਸੁੱਕਾ ਪੱਟ ਕੇ ਰੱਖਤਾ ਸੀ ਤਵੰਗਾਂ ਮਾਰਤੀਆਂ ਦੋ ਵਾਰੀ ਇੱਕ ਵਾਰੀ ਕਲਟੀਵੇਟਰ ਕਲਟੀਵੇਟਰ ਵਨ ਬਹੁਤ ਸੋਹਣਾ ਪੁਰ ਗਿਆ ਸੀ ਉਦੋਂ ਮੌਸਮ ਠੀਕ ਸੀ ਜੀ ਉਸ ਤੋਂ ਬਾਅਦ ਫਿਰ ਜਦੋਂ ਝੋਨਾ ਲਾਉਣਾ ਸੀ ਇੱਕ ਵਾਰੀ ਕਲਟੀਵੇਟਰ ਮਾਰੇ ਜੀ ਜਦੋਂ ਆਪਾਂ ਸੁੱਕਾ ਕੱਦੂ ਕਰਨਾ ਸੀ ਜੀ ਫਿਰ ਉਹਦੇ ਉੱਪਰ ਚੰਗਾ ਭਾਰ ਰੱਖ ਕੇ ਬੋਰੀਆਂ 2-3 ਰੱਖ ਕੇ ਸੁਹਾਗੇ ਦੇ ਉੱਪਰ ਸੁਹਾਗਾ ਵੀ ਆਪਣੇ ਕੋਲੇ ਪਾਰਾ ਕਾਉਈ ਜੀ ਜੇ ਹੌਲਾ ਤਾਂ 4 ਰੱਖ ਲਓ ਨਹੀਂ ਤਿੰਨ ਬੋਰੀਆਂ ਤਾਂ ਘੱਟੋ-ਘੱਟ ਰੱਖੋ ਜੀ ਦੋ ਸੁਹਾਗੇ ਮਾਰੇ ਸੀ ਜੀ ਐ ਐਦਾਂ ਕ੍ਰੋਸ ਵਾਈਜ਼ ਕ੍ਰੋਸ ਵਾਈਜ਼ ਠੀਕ ਆ ਦੋ ਵਾਰੀ ਸੁਹਾਗੇ ਮਾਰ ਕੇ ਤੇ ਵਟਾਂ ਪਾਤੀਆਂ ਬਾਅਦ ਚ ਪਾਣੀ ਛੱਡ ਕੇ ਪਾਣੀ ਛੱੜਤਾ ਹਾਂਜੀ ਤੇ ਤੀਜੇ ਦਿਨ ਫਿਰ ਉਹਦੇ ਚ ਝੋਨਾ ਲਾਉਣ ਗਏ ਹਾਂਜੀ ਪਾਣੀ ਛੱਡ ਕੇ ਤੁਹਾਰੇ ਹਾਂਜੀ ਹਾਂਜੀ ਠੀਕ ਆ ਕਿਸੇ ਚ ਦੂਜੇ ਦਿਨ ਲੱਗ ਗਿਆ ਕਿਸੇ ਚ ਤੀਜੇ ਦਿਨ ਜੀ ਇਦੇ ਚ ਮੈਂ ਸਭ ਨੂੰ ਉਹ ਜਿਹੜਾ ਪਾਣੀ ਛੱਡ ਕੇ ਇੱਕ ਦਿਨ ਰੁਕਣਾ ਰੁਕਣਾ ਉਹਦਾ ਉਹਦਾ ਮਕਸਦ ਇਹ ਹੀ ਹੈ ਨਾ ਵੀ ਵਾਹਣ ਸੈੱਟ ਹੋ ਜੇ ਸੈੱਟ ਹੋ ਜੇ ਪਕੜ ਕਰ ਲੈਣਾ ਪਕੜ ਲਵੇ ਧੱਕਾ ਜਦੋਂ ਲਾਵਾਂਗੇ ਆਪਾਂ ਉਹ ਡਿੱਗੂਗਾ ਨਹੀਂ ਡਿੱਗੂਗਾ ਨਹੀਂ ਉਹਦੇ ਚ ਤੁਸੀਂ ਸੁੱਕੇ ਕੱਦੂ ਚ ਭਲਾ 15 ਦਿਨ ਦੀ ਪਨੀਰੀ ਲਾ ਦਿਓ ਤੁਹਾਡਾ ਢੱਕਾ ਨਹੀਂ ਮਰੂਗਾ ਜੀ ਢੱਕਾ ਨਹੀਂ ਮਰੂਗਾ ਜਿਵੇਂ ਆਪਾਂ ਹੁਣ ਘਟੂ ਘਟ ਕੱਦੂ ਚ 30 ਦਿਨ ਦੀ ਪਨੀਰੀ ਲਾਉਣੀ ਹੈ ਉਹਦੇ ਚ ਵੀ ਢੱਕੇ ਮਰ ਜਾਂਦੇ ਆ ਜੀ ਕਿਉਂਕਿ ਪਾਣੀ ਉੱਚੇ ਸੁੱਕ ਕੇ ਚੱਲਦਾ ਨਾਲੇ ਸੁੱਕ ਕੇ ਚੱਲਦਾ ਤੇ ਇਹ ਨਾਲ ਦੀ ਨਾਲ ਇਹ ਨਾਲ ਦੀ ਨਾਲ ਜੀ ਜਿਵੇਂ ਐਂ ਲੱਗਦਾ ਹੁੰਦਾ ਵੀ ਇਹ ਆਈ ਲਾਇਆ ਵਾ ਪਹਿਲਾਂ ਤੋਂ ਹੀ ਹਰਾ ਉਵੇਂ ਚੱਲ ਰਿਹਾ ਰਕਚਾਰੀ ਰਕਚਾਰੀ ਅੱਛਾ ਬਾਈ ਜੀ ਹੁਣ ਸਵਾਲ ਇਹ ਆ ਕਿ ਪੰਜਾਬ ਪਿਛਲੇ 40 ਸਾਲਾਂ ਤੋਂ ਹਾਂ ਜੀ ਕੱਦੂ ਕਰਕੇ ਨਾਰਮਲ ਗਿੱਲਾ ਕੱਦੂ ਕਰ ਕਰਕੇ ਝੋਨਾ ਲਾਉਂਦਾ ਆ ਰੋਬਾ ਉਹਦੇ ਚੱਲਦਿਆਂ ਪੰਜਾਬ ਦੀ ਜਿਹੜੀ ਧਰਤੀ ਆ ਉਹਦੇ ਧਰਤੀ ਹੇਠਲਾ ਪਾਣੀ ਸਾਰਾ ਖਿੱਚਤਾ ਬਹੁਤ ਜਿਆਦਾ ਨੁਕਸਾਨ ਪੰਜਾਬ ਦਾ ਜਿਹੜਾ ਵੱਡਾ ਹਿੱਸਾ ਉਹ ਡਾਰਕ ਜ਼ੋਨ ਚ ਬਦਲ ਗਿਆ ਜਿਹੜਾ ਆਪਣਾ ਨਾਲ ਲੱਗਦਾ ਜ਼ਿਲ੍ਹਾ ਹਾਂਜੀ ਆਪਾਂ ਹਾਦਾ ਆਪਣਾ ਹਾਦ ਕਰੀਂਦੀ। ਤਾਂ ਬੋਗਾ ਜ਼ਿਲ੍ਹਾ ਸਭ ਤੋਂ ਵੱਧ ਏਰੀਆ ਡਾਰਕ ਗਰੋਂਟ ਚ ਚਲਾ ਗਿਆ। ਤਾਂ ਤੁਹਾਨੂੰ ਕੀ ਲੱਗਦਾ ਵੀ ਜੇ ਹਾਲੇ ਵੀ ਆਪਾਂ ਸੁੱਕੇ ਕੱਦੂ ਵਾਲੀ ਜਿਹੜੀ ਤਕਨੀਕ ਆ ਇਹਨੂੰ ਅਪਣਾ ਲਈਏ ਤਾਂ ਡੁੱਲੇ ਵੇਰ ਸੰਭੇ ਜਾ ਸਕਦੇ ਆ। ਹਾਂਜੀ ਹਾਂ ਜਰੂਰ ਬਹੁਤ ਵੱਡਾ ਫਾਇਦਾ ਹੋਊਗਾ ਇਹ ਚ ਜਿਵੇਂ ਹੁਣ ਪਾਣੀ ਦੀ ਜ਼ਿਆਦਾ ਲਾਈ ਜਾਵਾਂਗੇ ਆਪਾਂ ਮੰਨ ਲਓ ਪਿੱਛੇ ਅੱਗੇ ਤਾਂ 40 ਸਾਲ ਕਰ ਲਏ ਹੁਣ ਮੇਰੇ ਹਿਸਾਬ ਨਾਲ 5-10 ਸਾਲ ਹੀ ਰਹਿ ਗਏ ਆਪਣੇ ਕੋਲੇ ਜੀ ਉਹ ਮੇਟਾ ਤਾਂ ਆਈ ਵੀ ਆ ਵੀ 35 ਤੱਕ ਮੁਕਾ ਦੇਾਂਗੇ ਜੀ ਐਂ ਚੱਲਦਾ ਰਿਹਾ ਤੇ ਜੇ ਆਪਾਂ ਸੁੱਕਾ ਗੱਦੂ ਕਰਨ ਲੱਗ ਜਾਈਏ ਤੇ ਆਪਾਂ ਪਾਣੀ ਨੂੰ ਬਚਾ ਸਕਦੇ ਆ ਮੈਨੂੰ ਅਫਸੋਸ ਆ ਮੈਂ 20 ਸਾਲ ਜਿਹੜੇ ਪਹਿਲਾਂ ਖਰਾਬ ਕਰ ਲੇ ਪਾਣੀ ਖਰਾਬ ਕੀਤਾ ਮੈਨੂੰ ਉਹ ਬੜਾ ਯਾਦ ਆਉਂਦਾ ਵੀ ਬਹੁਤ ਪਾਣੀ ਖਰਾਬ ਕੀਤਾ ਜਦੋਂ ਦਾ ਸਟਾਰਟ ਸ਼ੁਰੂ ਕੀਤਾ ਸੁੱਕਾ ਗੱਦੂ ਬੜਾ ਪਾਣੀ ਬਚਾ ਸਕਦੇ ਸੀ ਸਿਰਫ ਇੱਕ ਮੈਂ ਹੀ ਬਚਾ ਸਕਦਾ ਸੀਗਾ ਤੇ ਜਿਹੜੇ ਹੋਰ ਕਿਸਾਨ ਆਉ ਤਾਂ ਕਿੰਨਾ ਬਚਾ ਸਕੋ ਸੋ ਬਾਈ ਜੀ ਹੁਣ ਇਹ ਜਿਹੜੀ ਗੱਲ ਆ ਵੀ ਦੀਵੇ ਨਾਲ ਦੀਵਾ ਜਗਾਉਣ ਵਾਲੀ ਆ ਦੀਵਾ ਜਗਾਉਣ ਇਸ ਵੀਡੀਓ ਦੇ ਮਾਧਿਅਮ ਨਾਲ ਵੀ ਆਪਾਂ ਦੀਵੇ ਨਾਲ ਦੀਵਾ ਜਗਾਉਣ ਵਾਲੀ ਗੱਲ ਹੀ ਕਰਦੇ ਪਏ ਆ ਹਾਂ ਵੀ ਹੋ ਸਕਦਾ ਕਿਸੇ ਦੇ ਖਾਨੇ ਗੱਲ ਪਹਜੇ ਪਹਜੇ ਜੀ ਤੇ ਉਹ ਇਹਨੂੰ ਅਪਣਾ ਲੇ ਪਰ ਇਸ ਤਰ੍ਹਾਂ ਇਹ ਗੱਲ ਪੂਰੇ ਪੰਜਾਬ ਦੇ ਕਿਸਾਨ ਅਪਣਾ ਲੈਣ ਇਹ ਪੋਸੀਬਲ ਨਹੀਂ ਪੋਸੀਬਲ ਕਿਉਂਕਿ ਜਿੰਨਾ ਚਿਰ ਸਰਕਾਰ ਜੀ ਇਹਦੇ ਮਗਰ ਨਹੀਂ ਖੜਦੀ ਜੀ ਕਾਨੂੰਨ ਬਣਾ ਕੇ ਨਾਰਮਲ ਕੱਦੂ ਨੂੰ ਵੇਣ ਨਹੀਂ ਕਰਦੀ ਤੇ ਸੁੱਕੇ ਕੱਦੂ ਨੂੰ ਪ੍ਰਮੋਟ ਨਹੀਂ ਕਰਦੀ ਪ੍ਰਮੋਟ ਨਹੀਂ ਕਰਦੀ ਉਨਾ ਚਿਰ ਮੈਨੂੰ ਨਹੀਂ ਲੱਗਦਾ ਕਿ ਬਹੁ ਗਿਣਤੀ ਕਿਸਾਨ ਇਸ ਤਰ੍ਹਾਂ ਸੁੱਕੇ ਕੱਦੂ ਵਾਲੀ ਤਕਨੀਕ ਨੂੰ ਅਪਣਾਉਣਗੇ ਤਾਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਕੀ ਅਪੀਲ ਕਰਨਾ ਚਾਹੁੰਦੇ ਆ ਆਪਾਂ ਸਰਕਾਰ ਨੂੰ ਕਹਿ ਸਕਦੇ ਆ ਯੂਨੀਵਰਸਿਟੀ ਨੂੰ ਕਹਿਣਾ ਵੀ ਜਿਹੜਾ ਰਵੈਤੀ ਕੱਦੂ ਚੱਲਦਾ ਆ ਜੀ ਇਹਨੂੰ ਬਿਲਕੁਲ ਹੀ ਬੈਨ ਕਰ ਦੇਣਾ ਚਾਹੀਦਾ ਹੈ ਚੰਗੀਆਂ ਜ਼ਮੀਨਾਂ ਤੇ ਦਰਮਿਆਨੀਆਂ ਜ਼ਮੀਨਾਂ 'ਚ ਤਾਂ ਜੀ ਚਲੋ ਜੇ ਰੇਤਲਾ ਹੈਗਾ ਕਿਸੇ ਦਾ ਉਹਨੇ ਤਾਂ ਮਜਬੂਰੀ ਆ ਉਹਨੇ ਕਰਨਾ ਪਾਣੀ ਖੜਾਉਣ ਦੇ ਮਾਰੇ ਨੇ ਜਾਂ ਕੁਝ ਸਰਕਾਰ ਨੂੰ ਇਹ ਬੇਨਤੀ ਹੈ ਯੂਨੀਵਰਸਿਟੀ ਦੇ ਡਾਕਟਰਾਂ ਨੂੰ ਇਹ ਬੇਨਤੀ ਹੈ ਵੀ ਇਹ ਜਿਹੜਾ ਰਵੈਤੀ ਕਦੂਆ ਨੂੰ ਪ੍ਰੋਪਰ ਤੌਰ ਤੇ ਬੈਨ ਕਰ ਦੇਣਾ ਚਾਹੀਦਾ ਜੀ ਆਪਾਂ ਬਹੁਤ ਵੱਡਾ جنگ ਹੀ ਜਿੱਤ ਲਾਂਗੇ ਇੱਕ ਜੇ ਆਪਾਂ ਇਹ ਕਰ ਲਈਏ ਦੇਖੋ ਜਦੋਂ ਗੱਲ ਆ ਜਾਂਦੀ ਹੈ ਕਿ ਸਾਡੇ ਕੋਲੇ 15 ਕਿਸਾਲਾਂ ਦਾ ਪਾਣੀ ਬਚਿਆ ਹਾਂਜੀ ਹੋਇਆ ਧਰਤੀ ਹੇਟ ਹਾਂਜੀ ਤਾਂ ਇਹ ਤਾਂ ਐਮਰਜੈਂਸੀ ਸਿਚੁਏਸ਼ਨ ਬਣ ਗਈ ਆ ਬਣ ਗਈ ਤਾਂ ਐਮਰਜੈਂਸੀ ਦੇ ਵਿੱਚ ਜਦੋਂ ਕਰੋ ਜਾਂ ਮਰੋ ਵਾਲੀ ਗੱਲ ਹੋ ਜੇ ਤਾਂ ਉਦੋਂ ਆਪੋ ਆਪਣਾ ਜਿਹੜਾ ਹੰਕਾਰ ਆ ਹੰਕਾਰ ਆਪੋ ਆਪਣੇ ਗਿਆਨ ਵਿਗਿਆਨ ਦਾ ਹੰਕਾਰ ਆ ਉਹਨੂੰ ਸਾਈਡ ਤੇ ਰੱਖ ਕੇ ਹਾਂਜੀ ਵੱਡੇ ਹਿੱਤ ਦੇ ਵਿੱਚ ਪੰਜਾਬ ਦੇ ਵੱਡੇ ਹਿੱਤ ਦੇ ਵਿੱਚ ਜਿਹੜੀਆਂ ਗਲਤੀਆਂ ਪਹਿਲਾਂ ਹੋ ਗਈਆਂ ਉਹਨਾਂ ਗਲਤੀਆਂ ਨੂੰ ਬਖਸ਼ਾ ਲੈਣਾ ਚਾਹੀਦਾ ਹਾਂਜੀ ਤੇ ਜਿੰਨੇ ਜਿਸ ਤਰ੍ਹਾਂ ਦੀਆਂ ਜ਼ਮੀਨਾਂ 'ਚ ਸੁੱਕਾ ਕੱਦੂ ਕਰਕੇ ਝੋਨੇ ਦੀ ਖੇਤੀ ਸਫਲਤਾਪੂਰਵਕ ਸਿਰੇ ਚੜ੍ਹੀ ਜਾ ਸਕਦੀ ਆ ਉਹਨਾਂ ਸਾਰੇ ਇਲਾਕਿਆਂ ਚ ਉਹਨਾਂ ਸਾਰੀਆਂ ਜ਼ਮੀਨਾਂ ਚ ਕਾਨੂੰਨ ਬਣਾ ਕੇ ਰਵਾਇਤੀ ਕਦੂ ਵੈਣ ਕੀਤਾ ਜਾਵੇ ਸਰਕਾਰ ਇਹ ਗੱਲ ਜੱਡੀ ਜਿਹੜੀ ਆ ਸਾਡੀ ਉਹਨੂੰ ਸੁਣ ਕੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਇਹ ਗੱਲ ਸਾਡੀ ਮੰਨੇ ਮੰਨੇ ਲੋਕਾਂ ਤੇ ਲਾਗੂ ਕੀਤੀ ਜਾਵੇ ਲਾਗੂ ਕੀਤੀ ਜਾਵੇ ਚਾਹੇ ਫੋਰਸਫੁਲੀ ਕਰਨੀ ਪਵੇ ਫੋਰਸਫੁਲੀ ਕਰਨੀ ਠੀਕ ਆ ਜੀ ਤੇ ਇਹਦੇ ਇਲਾਵਾ ਜਿਹੜੀਆਂ ਆ ਹਲਕੀਆਂ ਜ਼ਮੀਨਾਂ ਰੇਤਲੀਆਂ ਜ਼ਮੀਨਾਂ ਆ ਕਈ ਵਾਰੀ ਸੁਣਨ ਵਿੱਚ ਇਹ ਵੀ ਆਉਂਦਾ ਦੇਖਣ ਵਿੱਚ ਵੀ ਆਉਂਦਾ ਕਿ ਰੇਤលੀਆਂ ਜ਼ਮੀਨਾਂ ਦੇ ਵਿੱਚ ਵੀ ਸੁੱਕਾ ਕद्दू ਕਾਮਯਾਬ ਹੋਇਆ ਉਹ ਡਾਕਟਰ ਦਲੇਰ ਸਿੰਘ ਉਹਦੇ ਬਾਰੇ ਬਿਹਤਰ ਜਾਣਦੇ ਆ ਪਰ ਫਿਰ ਵੀ ਜੇ ਰੇਤਲੀਆਂ ਨੂੰ ਛੱਡ ਵੀ ਲਈਏ ਹੂੰ ਤਾਂ ਦਰਮਿਆਨੀਆਂ ਤੇ ਭਾਰੀਆਂ ਜ਼ਮੀਨਾਂ ਦੇ ਵਿੱਚ ਜਿਹੜਾ ਹੈਗਾ ਰਵਾਇਤੀ ਕद्दू ਹਰ ਹਾਲ 'ਚ ਬੈਨ ਹੋਣਾ ਚਾਹੀਦਾ ਕਿਉਂਕਿ ਸਾਡੇ ਕੋਲੇ ਏਤੀ ਖੇਤ ਦੇ ਵਿੱਚ ਅਸੀਂ ਇਹਦਾ ਰਿਜ਼ਲਟ ਦੇਖ ਲਿਆ ਹੈ ਦੇਖ ਚੁੱਕੇ ਆ ਤੇ ਭਾਜੀ ਆਪਣੇ ਖੇਤ ਦੇ ਗਵਾਂਢੀ ਤੇ ਆਪਣੇ ਪਿੰਡ ਦੇ ਲੋਕਾਂ ਨੇ ਵੀ ਇਹ ਰਿਜ਼ਲਟ ਵੇਖਿਆ ਹਾਂਜੀ ਕਾਫੀ ਮੇਰੇ ਮਿੱਤਰ ਕਿਸਾਨ ਹਨ ਜਿਹੜੇ ਆਏ ਆ ਮੇਰੇ ਕੋਲੇ ਦੇਖ ਕੇ ਗਏ ਆ ਬਾਕੀ ਕੁਝ ਵੀਡੀਓ ਮੈਂ ਡਾਕਟਰ ਦਲੇਰ ਸਿੰਘ ਨੂੰ ਭੇਜੀਆਂ ਸੀ ਉਹਨਾਂ ਦੇ ਕਾਲਾਂ ਆਉਂਦੀਆਂ ਬੜੀ ਦੂਰੋਂ ਦੂਰੋਂ ਕਾਲਾਂ ਆਉਂਦੀਆਂ ਜੀ ਤੇ ਉਹ ਰਿਜ਼ਲਟ ਵੀ ਦੇਖਣਾ ਵੀ ਚਾਹੁੰਦੇ ਵੀਡੀਓ ਵੀ ਉਹਨਾਂ ਨੂੰ ਭੇਜੀ ਤੀਆਂ ਵੀ ਦੇਖੋ ਰਿਜ਼ਲਟ ਜੀ ਮੇਰੇ ਧਿਆਨ ਚ ਦੂਜੇ ਨਾਲੋਂ ਰਵੈਤੀ ਕੱਦੂ ਨਾਲੋਂ ਇਹਦਾ ਜਿਹੜਾ ਸੁੱਕੇ ਕੱਦੂ ਦਾ ਝਾੜ 5 ਮਣ ਜ਼ਿਆਦਾ ਆਉਂਦਾ ਮੇਰੇ ਖੇਤ ਚ ਕੁਆਲਟੀ ਵੀ ਵਧੂਗੀ ਵਧੂਗੀ ਵਜਨ ਵੀ ਵਧੂਗਾ ਤੇ ਕੀੜਿਆਂ ਦਾ ਅਟੈਕ ਵੀ ਨਹੀਂ ਹੋਇਆ ਇਹਦੇ ਚ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਵੀ ਨਹੀਂ ਲੱਗੀ ਫੰਗਸ ਤਾਂ ਆਉਂਦੀ ਨਹੀਂ ਜੀ ਸੋ ਦੋਸਤੋ ਆਮ ਝੋਨਿਆਂ ਦੇ ਵਿੱਚ ਜਿੱਥੇ ਰਵਾਇਤੀ ਕੱਦੂ ਕਰਕੇ ਝੋਨਾ ਲਾਇਆ ਜਾਂਦਾ ਉੱਥੇ ਨਾ ਝੋਨਾ ਯੱਭ ਨੂੰ ਹੀ ਫੜਿਆ ਰਹਿੰਦਾ ਪਹਿਲਾਂ ਰੂਟ ਰੌਟ ਪੈ ਗਈ ਫੁੱਟ ਰੌਟ ਪੈ ਗਈ ਸ਼ੀਥ ਬਲਾਈਟ ਪੈ ਗਈ ਲੀਫ ਬਲਾਸਟ ਆ ਗਿਆ ਨੈਕ ਬਲਾਸਟ ਆ ਗਿਆ ਹਲਦੀ ਡੋਟੀ ਆ ਗਈ ਮਤਲਬ ਕੋਈ ਨਾ ਕੋਈ ਪੰਗਾ ਪਿਆ ਹੀ ਰਹਿੰਦਾ ਪਤਾ ਹੀ ਨਹੀਂ ਕਿੰਨੀਆਂ ਬਿਮਾਰੀਆਂ ਕਿਉਂਕਿ ਉੱਥੇ ਸੱਲ ਹਨੇਰਾ ਤੇ ਹੋ ਮਸਾਲਾ ਮਾਹੌਲ ਬਣ ਜਾਂਦਾ ਤੇ ਉਹਦੇ ਚਲਦਿਆਂ ਉੱਥੇ ਕੀੜਿਆਂ ਦਾ ਅਟੈਕ ਵੀ ਹੁੰਦਾ ਜੀ ਤੇ ਜਦੋਂ ਝੋਨਾ ਯੱਬ ਨੂੰ ਫੜਾ ਰਿਹਾ ਹੋਊਗਾ ਰਹੂਗਾ ਤਬਰ ਕਿਸਾਨ ਵੀ ਯੱਬ ਨੂੰ ਹੀ ਫੜਾ ਰਹਿਊਗਾ ਸੋ ਭਾਈ ਇਸ ਯੱਬ ਤੋਂ ਇਹ ਪਾਉਣਾ ਛੁਟਕਾਰਾ ਹਾਂਜੀ ਤਾਂ ਬਾਈ ਜੀ ਨੇ ਆਪਣੇ ਇੱਕ ਹੀ ਖੇਤ ਦੇ ਵਿੱਚ ਤਿੰਨ ਤਰ੍ਹਾਂ ਦੇ ਨਾਲ ਹਾਂਜੀ ਜਿਹੜਾ ਹੈਗਾ ਤਜਰਬਾ ਕਰਕੇ ਤੁਹਾਡੇ ਸਾਹਮਣੇ ਚੀਜ਼ ਰੱਖਤੀ ਆ ਹਾਂਜੀ ਬਾਈ ਜੀ ਦਾ ਫੋਨ ਨੰਬਰ ਤੁਹਾਡੀ ਸਕਰੀਨ ਤੇ ਆ ਬਾਈ ਜੀ ਬੋਲ ਵੀ ਦਿਓ 70095 34716 ਜੀ 946480205 ਮੇਰੇ ਦੋਨੋਂ ਨੰਬਰ ਹੀ ਚੱਲਦੇ ਆ ਜੀ ਸੋ ਇਹ ਦੋਨੇ ਨੰਬਰ ਤੁਹਾਡੀ ਸਕਰੀਨ ਤੇ ਆ ਬਾਈ ਜੀ ਨੂੰ ਫੋਨ ਕਰਕੇ ਬੇਸ਼ੱਕ ਖੇਤ ਆ ਕੇ ਤੁਸੀਂ ਤਸੱਲੀ ਕਰਕੇ ਜਾਓ ਜਾਓ ਜੀ ਕਿਉਂਕਿ ਸਿੱਖਣ ਵਾਸਤੇ ਜੇ ਤੁਹਾਨੂੰ ਘਰੋਂ ਨਿਕਲਣਾ ਪੈਂਦਾ ਤਾਂ ਲਾਜ਼ਮੀ ਨਿਕਲੋ ਨਿਕਲੋ ਜੀ ਤੇ ਜੇ ਇੱਥੇ ਚੱਲ ਕੇ ਆਉਂਗੇ ਤੇ ਇੱਥੋਂ ਸਾਰਾ ਕੁਝ ਦੇਖ ਸਮਝ ਕੇ ਜਾਉਂਗੇ ਤਾਂ ਹੀ ਤੁਹਾਡੇ ਖੇਤ ਚ ਚੀਜ਼ਾਂ ਬਦਲਣਗੀਆਂ ਤੁਹਾਡੀ ਜ਼ਿੰਦਗੀ ਚ ਚੀਜ਼ਾਂ ਬਦਲਣਗੀਆਂ ਤੇ ਇੱਕ ਵਾਰ ਫੇਰ ਸਰਕਾਰ ਨੂੰ ਵੀ ਬੇਨਤੀ ਹੈ ਤੇ ਮੁੱਖ ਧਾਰਾ ਦੇ ਖੇਤੀਬਾੜੀਆਂ ਨੂੰ ਵੀ ਬੇਨਤੀ ਆ ਕਿ ਭਾਈ ਆ ਜਿੱਥੇ-ਜਿੱਥੇ ਹਾਂਜੀ ਸੰਭਵ ਆ ਉੱਥੇ ਰਵਾਇਤੀ ਕद्दू ਤੇ ਬੀਨ ਲਾਇਆ ਜਾਵੇ ਤੇ ਸੁੱਕੇ ਕद्दू ਵਾਲੀ ਜਿਹੜੀ ਤਕਨੀਕ ਹੈ ਡਾਕਟਰ ਦਲੇਰ ਸਿੰਘ ਵੱਲੋਂ ਵੱਡੇ ਪੱਧਰ ਤੇ ਪ੍ਰਚਲਿਤ ਕੀਤੀ ਗਈ ਪੰਜਾਬ ਦੇ ਵਿੱਚ ਇਹਨੂੰ ਰეკਮੈਂਡ ਕੀਤਾ ਜਾਵੇ ਜੀ ਆਪੋ ਆਪਣੇ ਈਗੋ ਨੂੰ ਸਾਈਡ ਤੇ ਰੱਖ ਕੇ ਰੱਖ ਕੇ ਜੀ ਤਾਂ ਕਿ ਪੰਜਾਬ ਦਾ ਜਿਹੜਾ ਧਰਤੀ ਹੇਠਲਾ ਪਾਣੀ ਹੈ ਬਚ ਸਕੇ ਉਹਦੇ ਜਿਹੜੇ ਸੂਮੇ ਨੂੰ ਅਸੀਂ ਵਾਪਸ ਉੱਪਰ ਲਿਆਈਏ ਤੇ ਪੰਜਾਬ ਨੂੰ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੀ ਜਿਹੜੀ ਤਬਾਹੀ ਸਾਡੇ ਸਾਹਮਣੇ ਖੜੀ ਹੈ ਉਹ ਤੋਂ ਬਚਾਉਣ ਦੇ ਵਿੱਚ ਇੱਕ ਆਪਣਾ ਬੰਦਾ ਯੋਗਦਾਨ ਪਾ ਸਕੀਏ ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਬਹੁਤ ਤੋਂ ਬਾਤ ਲਾਈਕ ਅਤੇ ਸ਼ੇਅਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ ਸ਼ੇਅਰ ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ ਅੱਜ ਲਈ ਇੰਨਾ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ